ਇਹ 11 ਪਿੰਡ ਹੈ ਜੀ, ਇਹਦੀ 11
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪਿੰਡਾਂ ਦੀ ਜਿਹੜੀ ਫਿਰਨੀਆਂ ਦੀ 8.5 ਕਿਲੋਮੀਟਰ ਦੀ ਲੰਬਾਈ ਹੈ ਤੇ 8.5 ਕਰੋੜ ਰੁਪਈਆ ਦੇ ਉੱਤੇ ਲੱਗਣਾ ਹੈ। ਅੱਜ ਇਹਨਾਂ ਦੇ ਜਿਹੜੀ ਸ਼ੁਰੂਆਤ ਦੀ ਉਹ ਕਰਨ ਲਈ ਇੱਥੇ ਮੈਂ ਸੰਗਤਾਂ ਵਿੱਚ ਪਹੁੰਚਿਆ। ਅੱਜ ਹੁਣ ਪਹਿਲਾਂ ਪੰਜਾਬੀ ਪਿੰਡ ਵਿੱਚ ਆਪਾਂ ਹਾਜ਼ਰ ਹੈ ਔਰ ਉਹ ਹੋਰ ਵੀ ਜਿਹੜੀਆਂ ਲੋੜਾਂ, ਜਿਹੜੀਆਂ ਸਮੱਸਿਆਵਾਂ ਪਿੰਡਾਂ ਦੀਆਂ, ਉਹਨਾਂ ਦੀਆਂ ਸੁਣ ਕੇ।
ਪੂਰੇ ਪੰਜਾਬ 'ਚ ਕੀਤੀਆਂ ਜਾਣਗੀਆਂ?
ਹੈ ਜੀ।
ਮੰਡੀਕਰਨ ਬੋਰਡ ਤੋਂ ਪੂਰੇ ਪੰਜਾਬ 'ਚ ਕੀਤੀਆਂ ਜਾਣਗੀਆਂ ਇਸ ਤੋਂ ਬਾਅਦ?
ਨਹੀਂ, ਉਹ ਸਾਰੇ ਹਲਕਾ ਵਾਈਜ਼ ਹੈ, ਜਿਹੜੀਆਂ ਆਪਣੇ ਹਲਕੇ ਦੀਆਂ ਸੀਗੀਆਂ ਉਸ ਵਾਸਤੇ।
ਮੰਤਰੀ ਸਾਹਿਬ, ਜਿਹੜਾ ਮਲੋਟ ਲੰਬੀ ਗਿੱਦੜਬਾਹਾ ਦੇ ਕਿਸਾਨਾਂ ਨੂੰ ਹੈ ਕਿ ਕੋਈ ਕੰਪਨੀ ਸਰਵੇ ਕਰ ਰਹੀ ਹੈ ਜ਼ਮੀਨ ਦਾ, ਉਹਦੇ ਬਾਰੇ ਕੱਲ ਕੋਈ ਵੀਡੀਓ ਤੁਹਾਨੂੰ ਇਹ ਸੱਚਾਈ ਕੀ ਹੈ?
ਅਸਲ ਵਿੱਚ ਤਾਂ ਇਹ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਹੁੰਦਾ ਜੀ, ਜਿਹੜੇ ਥੱਲੇ ਸਾਡੇ ਕੋਈ ਹੈ ਕੈਮੀਕਲਸ ਵਗੈਰਾ, ਉਹਦੀ ਹੌਲੀ ਹੌਲੀ ਕਿਤੇ ਭਾਲ ਭੂਲ ਕਰਦੇ। ਵੈਸੇ ਜਿਹੜਾ ਜਨਰਲੀ ਸਰਵੇ ਅਜੇ ਤਾਈਂ ਕੋਈ ਇਹੋ ਜਿਹੀ ਗੱਲ ਨਹੀਂ ਆਈ ਜਿਹੜੀ ਮੈਂ ਪੁੱਛਿਆ ਸੀ ਕਿ ਕੋਈ ਉਹਦੇ ਵਿੱਚੋਂ ਥੱਲੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਫਿਰ ਹੋ ਸਕਦਾ ਉਹਦੇ ਬਾਰੇ ਸਰਕਾਰਾਂ ਆਉਣਗੀਆਂ।
ਇੱਕ ਜਿਹੜਾ ਕੇਂਦਰ ਸਰਕਾਰ ਵੱਲੋਂ ਮੰਡੀ ਬੋਰਡ ਨੂੰ ਖਰੜਾ ਤਿਆਰ ਕਰਕੇ ਦਿੱਤਾ ਗਿਆ ਹੈ, ਕਿਸਾਨ ਉਹਦਾ ਵਿਰੋਧ ਕਰ ਰਿਹਾ। ਪੰਜਾਬ ਸਰਕਾਰ ਵੱਲੋਂ ਪਹਿਲਾਂ ਚੱਲ ਕੈਂਸਲ ਕਰਤਾ ਸੀ, ਹੁਣ ਨਵੀਂ ਨੀਤੀ 'ਚ ਮਤਲਬ
ਨਹੀਂ ਜੀ, ਕੈਂਸਲ ਹੀ ਅਸੀਂ ਤਾਂ ਉਸਨੂੰ ਮੰਨਿਆ ਹੀ ਨਹੀਂਗਾ, ਅਸੀਂ ਉਹਨੂੰ ਪਾਬੰਦ ਨਹੀਂ ਉਹਦੇ। ਉਹਨਾਂ ਨੇ ਵੀ ਇਸ ਲਈ ਕਿਹਾ ਸੀ ਨਾ ਤੁਸੀਂ ਇਹਦੇ ਨਾਲ ਸਹਿਮਤੀ ਪ੍ਰਗਟਾਓ, ਜੇ ਸਹਿਮਤੀ ਨਹੀਂ ਪ੍ਰਗਟਾਈ ਅਸੀਂ ਤਾਂ ਉਹ
ਪੰਜਾਬ ਸਰਕਾਰ ਵੱਲੋਂ ਕੰਮ
ਨਹੀਂ, ਪੰਜਾਬ ਸਰਕਾਰ ਦੀ ਮੰਡੀ ਨੀਤੀ ਉਹੀ ਹੈ।
Dallewal ਨੂੰ ਲੈ ਕੇ ਸਿਹਤ ਨੂੰ ਲੈ ਕੇ ਚਿੰਤਾ।
Dallewal ਸਾਹਿਬ ਦੇ ਸਾਰਿਆਂ ਨੂੰ ਚਿੰਤਾ ਹੈ, ਹਰ ਇੱਕ ਨੂੰ ਹੈ, ਪੰਜਾਬ ਵਾਸੀਆਂ ਨੂੰ ਹੈ, ਔਰ ਕਿਸਾਨੀ ਦੀ ਅਗਵਾਈ ਕਰਕੇ ਉਹ ਇਸ ਮਸਲੇ ਲਈ ਬੈਠੇ ਆ। ਤੇ ਸੈਂਟਰ ਗਵਰਨਮੈਂਟ ਨੂੰ ਇੰਨੇ ਲੰਮੇ ਦਿਨ ਨਹੀਂ ਪਾਉਣੇ ਚਾਹੀਦੇ, ਤਾਂ ਜਦੋਂ ਗੱਲਬਾਤ ਹੀ ਕਰਨੀ ਹੈ ਤਾਂ ਗੱਲਬਾਤ ਇਹਨਾਂ ਦੋਹਾਂ ਚਾਰਾਂ ਦਿਨਾਂ ਵਿੱਚ ਕਰਕੇ ਨਿਬੇੜ ਲੈਣੀ ਚਾਹੀਦੀ। ਚੰਗੀ ਗੱਲ ਹੈ ਕਿ ਉਹਨਾਂ ਨੂੰ ਥੋੜਾ ਮੈਡੀਸਨ ਦੇਣ ਦੀ ਗੱਲ ਹੈ ਨਾ, ਨਹੀਂ ਚਿੰਤਾਜਨਕ ਹੀ ਸੀ ਜ਼ਿਆਦਾ।